ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਰਘਬੀਰ ਸਿੰਘ, ਉਹਨਾਂ ਨੇ ਆਹ ਜਿਹੜੀ ਚਿੱਠੀ ਹੈ ਉਹ ਜਨਤਕ ਕਰ ਦਿੱਤੀ ਹੈ। ਚਿੱਠੀ ਜਿਹੜੀ ਇਹ ਜਨਤਕ ਕੀਤੀ ਹੈ, ਇਹਦਾ ਜਿਹੜਾ ਪ੍ਰਭਾਵ ਕੀ ਪਏਗਾ ਤੇ ਜਿਹੜੀ shiromani akali dal ਨੇ ਅੱਜ ਵੀ ਮੀਡੀਆ ਨਾਲ ਗੱਲਬਾਤ ਕੀਤੀ ਹੈਗੀ ਹੈ, ਕੁੱਲ ਮਿਲਾ ਕੇ ਇਹਦਾ ਨਿਚੋੜ ਕੀ ਨਿਕਲੇਗਾ?
ਦੇਖੋ, ਅੱਜ ਦੋ ਚਿੱਠੀਆਂ ਜਿਹੜੇ ਅਕਾਲ ਤਖਤ ਸਾਹਿਬ ਸਕੱਤਰੇਤ ਆ ਨਾ ਜੀ, ਉਹਨਾਂ ਵੱਲੋਂ ਇਹ ਚਿੱਠੀਆਂ ਜਗ ਜ਼ਾਹਿਰ ਕੀਤੀਆਂ ਗਈਆਂ। ਪਹਿਲੀ ਚਿੱਠੀ ਜਿਹੜੀ ਆ, ਜਿਹੜਾ ਕਬੂਲਨਾਮਾ ਸੁਖਬੀਰ ਸਿੰਘ ਬਾਦਲ ਦਾ, ਸੁਖਬੀਰ ਸਿੰਘ ਬਾਦਲ ਨੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ। ਉਹ ਕਹਿੰਦੇ ਕਿ ਜਿੰਨੀਆਂ ਵੀ ਗਲਤੀਆਂ ਹੋਈਆਂ ਨੇ ਸਾਡੀ ਪਾਰਟੀ ਤੋਂ ਤੇ ਸਾਡੀ ਸਰਕਾਰ ਤੋਂ, ਉਹਨਾਂ ਸਾਰੀਆਂ ਗਲਤੀਆਂ ਨੂੰ ਮੈਂ ਭੁਗਤਣ ਲਈ ਤਿਆਰ ਹਾਂ। ਮੈਂ ਝੋਲੀ 'ਚ ਅੱਡ ਕੇ ਅਕਾਲ ਤਖਤ ਸਾਹਿਬ ਨੇ ਪੇਸ਼ ਹੋਇਆ। ਉਹਨਾਂ ਦੇ ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਉਹਨਾਂ ਨੇ ਸਾਰੀਆਂ ਗਲਤੀਆਂ ਕਬੂਲ ਕਰ ਲਈਆਂ ਨੇ। ਚਾਹੇ ਉਹਨਾਂ ਕਿਹਾ 2007 ਤੋਂ ਲੈ ਕੇ 2015 ਤੱਕ, 2007 'ਚ ਕਿਹੜੀ ਗਲਤੀ ਹੈ? ਜਿਹੜੇ ਉਸ ਬੰਦੇ ਵੱਲੋਂ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਿਆ ਸੀ, ਪੋਸ਼ਾਕ ਪਾਈ ਸੀ, ਉਦੋਂ ਇਹਨਾਂ ਕੋਲ ਪ੍ਰੋਪਰ ਐਕਸ਼ਨ ਨਹੀਂ ਹੋਇਆ। ਉਸ ਤੋਂ ਲੈ ਕੇ 2015 ਜਿਹੜੀ ਬੁਰਜ ਜਵਾਹਰ ਸਿੰਘ ਤੋਂ ਗੁਰੂ ਸਾਹਿਬ ਨੂੰ ਚੋਰੀ ਕਰਨਾ, ਵੰਗਾਰ ਕੇ ਚੋਰੀ ਕਰਨਾ, ਅੰਗ ਪਾੜਨੇ, ਚੁਣੌਤੀ ਦੇਣੀ, ਉਹ ਸਾਰੀ ਕਾਰਵਾਈ ਦੌਰਾਨ ਕਹਿੰਦੇ ਜੋ ਗਲਤੀਆਂ ਹੋਈਆਂ, ਇਹ ਵੀ ਗਲਤੀਆਂ, ਉਹਨਾਂ ਗਲਤੀਆਂ ਦਾ ਜ਼ਿਕਰ ਨਹੀਂ ਕੀਤਾ, ਪਰ ਕਹਿੰਦੇ ਜੋ ਕੁਝ ਹੋਇਆ ਉਹ ਮੈਂ ਜ਼ਿੰਮੇਵਾਰ ਹਾਂ। ਉਹਨਾਂ ਨੇ ਆਪਣੀ ਸਾਰੀ ਜ਼ਿੰਮੇਵਾਰੀ ਨਿਭਾਈ ਔਰ ਉਹਨਾਂ ਨੇ ਹਵਾਲਾ parkash singh badal ਦਾ ਜਿਹੜਾ 17 ਅਕਤੂਬਰ 2015 ਨੂੰ ਉਸ ਸਮੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲਿਖਿਆ, ਉਹ ਵੀ ਹਵਾਲਾ ਦਿੱਤਾ ਹੈਗਾ। ਕੁੱਲ ਮਿਲਾ ਕੇ ਉਹਨਾਂ ਨੇ ਕਿਹਾ ਕਿ ਇਸ ਤੋਂ ਪਹਿਲਾਂ ਮੇਰੇ ਪਿਤਾ ਵੀ ਸਾਰੀਆਂ ਗਲਤੀਆਂ ਕਬੂਲ ਕਰ ਚੁੱਕੇ ਨੇ ਔਰ ਮੈਂ ਵੀ ਕਬੂਲ ਕਰਦਾ ਬਤੌਰ ਪਾਰਟੀ ਦਾ ਮੁਖੀ ਹੋਣ ਦੇ ਨਾਤੇ, ਬਤੌਰ shiromani akali dal ਦਾ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਜਦੋਂ ਇਹ ਸਾਰਾ ਕੁਝ ਵਾਪਰਿਆ ਸੀ, ਸੁਖਬੀਰ ਸਿੰਘ ਬਾਦਲ ਜਿੱਥੇ shiromani akali dal ਦੇ ਪ੍ਰਧਾਨ ਸੀ, ਉੱਥੇ ਉਹ ਸੂਬੇ ਦੇ ਗ੍ਰਹਿ ਮੰਤਰੀ ਵੀ, ਔਰ ਗ੍ਰਹਿ ਮੰਤਰੀ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈਗੀ। ਇਹਦਾ ਮਤਲਬ ਕਿ shiromani akali dal ਕੋਲ ਗਲਤੀਆਂ ਹੋਈਆਂ, ਉਹਨਾਂ ਨੇ ਫਰਜ਼ ਆਪਣਾ ਨਹੀਂ ਨਿਭਾਇਆ, ਆਪਣੀ ਡਿਊਟੀ ਨਹੀਂ ਨਿਭਾਈ ਜੋ ਇਮਾਨਦਾਰੀ ਦੇ ਨਾਲ ਨਿਭਾਉਣੀ ਚਾਹੀਦੀ ਸੀ। ਉਹ ਸਾਰੀਆਂ ਗਲਤੀਆਂ ਮੰਨਣ ਤਿਆਰ। ਕਹਿੰਦੇ ਕਿ ਅਕਾਲ ਤਖਤ ਸਾਹਿਬ ਜੋ ਰਹਿਤ ਮਰਿਆਦਾ ਗੁਰਮਤਿ ਸਿਧਾਂਤਾਂ ਮੁਤਾਬਕ ਜੋ ਉਹਨਾਂ ਨੂੰ ਉੱਥੋਂ ਸਜ਼ਾ ਹੋਏਗੀ, ਮੈਂ ਤੇ ਮੇਰੀ ਜਿਹੜੀ ਟੀਮ ਆ ਉਹ ਸਜ਼ਾ ਭੁਗਤਣ ਨੂੰ ਤਿਆਰ ਆ। ਉਹਨਾਂ ਨੇ ਜੋ ਬਾਗੀ ਧੜੇ ਵੱਲੋਂ ਜਿਨ੍ਹਾਂ ਨੂੰ ਇਹਨਾਂ ਨੇ ਕੱਢ ਦਿੱਤਾ ਹੈਗਾ, ਉਹਨਾਂ ਤੇ ਜੋ ਕੁਝ ਉਹਨਾਂ ਲਿਖਿਆ ਸੀ ਕਬੂਲਨਾਮਾ, ਉਹਨਾਂ ਨੇ ਵੀ ਜਿਹੜੇ ਜਦੋਂ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ, ਬੀਬੀ ਜਗੀਰ ਕੌਰ, ਸਿਕੰਦਰ ਸਿੰਘ ਮਲੂਕਾ, ਪਰਮਿੰਦਰ ਸਿੰਘ ਢੀਂਡਸਾ, ਜੋ ਵੀ ਲੋਕ ਗਏ ਨੇ, ਉਹਨਾਂ ਨੇ ਗਲਤੀਆਂ ਲਿਖੀਆਂ ਸੀ ਪੁਆਇੰਟ ਵਾਈਜ਼ ਵੀ ਉਦੋਂ ਆ ਹੋਇਆ, ਉਦੋਂ ਆ ਹੋਇਆ, ਆ ਡੀਜੀਪੀ ਲਾਤਾ, ਇੱਥੇ ਬੇਅਦਬੀ ਹੋ ਗਈ, ਇਹ ਵੀ ਲੋਕ ਹੈ। ਕਹਿੰਦੇ ਕਿ ਮੈਂ ਇਸ ਤੇ ਕਿੰਤੂ ਪਰੰਤੂ ਨਹੀਂ ਕਰਦਾ ਹੈਗਾ, ਕਿਉਂਕਿ ਅਕਾਲ ਤਖਤ ਸਾਹਿਬ ਤੇ ਜਦੋਂ ਸ਼ਿਕਾਇਤ ਚਲੇ ਜਾਂਦੀ ਉਸ ਤੇ ਕਿੰਤੂ ਪਰੰਤੂ ਕਰਨਾ ਜਾਇਜ਼ ਨਹੀਂ ਆ। ਇਸ ਕਰਕੇ ਉਹਨਾਂ ਨੇ ਸਾਰੀਆਂ ਗਲਤੀਆਂ ਕਬੂਲ ਕਰ ਲਈਆਂ ਨੇ, ਇਹਨੂੰ ਕਬੂਲਨਾਮਾ ਕਹਿ ਸਕਦੇ। ਹੁਣ ਲੱਗਦਾ ਕਿ ਸਿੰਘ ਸਾਹਿਬਾਨ ਜਦੋਂ ਪੰਜ ਸਿੰਘ ਸਾਹਿਬਾਨ ਇਕੱਠੇ ਹੋਣਗੇ, ਉਹਦੇ 'ਚ ਉਹ ਕੀ ਫੈਸਲਾ ਲੈਂਦੇ ਨੇ, ਇਹ ਤੇ ਸਿੰਘ ਸਾਹਿਬਾਨ ਸਾਹਿਬ ਹੀ ਆਉਣ ਵਾਲੇ ਸਮੇਂ 'ਚ ਤੈਅ ਕਰਨਗੇ। ਲੇਕਿਨ ਜਿਹੜਾ ਇਹਨਾਂ ਨੇ ਚਿੱਠੀ ਲਿਖੀ ਆ ਉਹ ਬੜੀ ਮਹੱਤਵਪੂਰਨ ਆ, ਬੜੀ ਸਪਸ਼ਟ ਲਿਖੀ ਹੋਈ ਆ ਔਰ ਉਹਦੇ 'ਚ ਬੜੀ ਜਾਂ ਲਿਖੀ ਆ ਜਾਂ ਸੋਧੀ ਆ, ਜੋ ਵੀ ਆ, ਬੜੀ ਜਿਹੜੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਨਾ, ਉਹ ਸਾਰੇ ਕਮਾਲ ਦਾ ਇਸਤੇਮਾਲ ਕੀਤਾ ਗਿਆ। ਉਹ ਆਪਾਂ ਇੱਕ ਵਾਰ ਪੜ੍ਹ ਦਿੰਦੇ ਹੈਗੇ ਉਹਦੇ 'ਚ ਇਹਨਾਂ ਨੇ ਕੀ ਕੁਛ ਲਿਖਿਆ। ਉਹਦੇ 'ਚ ਜਿਹੜਾ ਸਭ ਤੋਂ ਵੱਡੀ ਗੱਲ ਹੈ, ਇਹਦੇ 'ਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਿਹੜੀ ਲਿਖੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵਰਡਿੰਗ ਲਿਖੀ ਆ, ਸ਼ਬਦਾਵਲੀ ਲਿਖੀ ਆ, ਉਹ ਕਮਾਲ ਦੀ ਆ, ਬਹੁਤ ਇੰਟੈਲੈਕਚੁਅਲ ਲੈਵਲ ਦੀ ਆ। ਸ਼ਬਦਾਂ ਦੀ ਚੋਣ, ਸ਼ਬਦਾਂ ਦੀ ਪਰਿਭਾਸ਼ਾ, ਅਰਥ, ਉਹ ਸਾਰੀ ਕਮਾਲ ਦੀ ਆ। ਉਹਦੇ 'ਚ ਕੀ ਲਿਖਦੇ ਨੇ ਸੁਖਬੀਰ ਸਿੰਘ ਬਾਦਲ ਸਾਹਿਬ? ਉਹ ਲਿਖਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ, ਸਮਰਥ ਗੁਰੂ ਜਾਣੀ ਜਾਣੀ ਜਾਣ ਹੈ। ਤਰਕ ਤੇ ਦਲੀਲਾਂ ਉੱਥੇ ਹੁੰਦੀਆਂ ਨੇ ਜਿੱਥੇ ਕਿਸੇ ਨੂੰ ਸਮਝਾਉਣ ਦੀ ਲੋੜ ਹੋਵੇ। ਵੀ ਤਖਤ ਐਡਾ ਵੱਡਾ, ਮੈਂ ਐਡਾ ਕਾਬਲ ਨਹੀਂ ਆ ਵੀ ਮੈਂ ਜਿਹੜੀ ਸ਼ਿਕਾਇਤ ਕੀਤੀ ਆ ਉਹਦਾ ਤਰਕ ਜਾਂ ਦਲੀਲਾਂ ਦਵਾਂ। ਇਸ ਕਰਕੇ ਕਹਿੰਦੇ ਜਿੱਥੇ ਤਰਕ ਤੇ ਦਲੀਲਾਂ ਉੱਥੇ ਚੱਲੇ ਜਿੱਥੇ ਕਿਸੇ ਨੂੰ ਸਮਝਾਉਣਾ ਹੋਵੇ ਜਾਂ ਕੁਝ ਲੁਕਾਉਣ ਦੀ ਮਨਸ਼ਾ ਹੋਵੇ। ਨਾ ਤੇ ਮੈਂ ਤਰਕ ਦਵਾਂ, ਨਾ ਮੈਂ ਦਲੀਲ ਦਵਾਂ ਤੇ ਨਾ ਹੀ ਮੈਂ ਕੋਈ ਲੁਕਾਵਾਂ। ਦਾਸ ਗੁਰੂ ਦਾ ਨਿਮਾਣਾ ਸੇਵਕ ਹੈ, ਹਮੇਸ਼ਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਉਸ ਬਾਗੀ ਧੜੇ ਵੱਲੋਂ ਜਿਨ੍ਹਾਂ ਨੂੰ ਇਹਨਾਂ ਨੇ ਕੱਢ ਦਿੱਤਾ, ਜੋ ਵੀ ਉਹਨਾਂ ਵੱਲੋਂ ਲਿਖ ਕੇ ਦਿੱਤਾ ਗਿਆ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਅਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਜਾਚਨਾ ਕਰਦਾ ਕਿ ਜੋ ਕੁਝ ਉਹਨਾਂ ਲਿਖਿਆ ਜਾਂ ਨਹੀਂ ਲਿਖਿਆ, ਜੇ ਲਿਖਿਆ ਜਾਂ ਬੋਲ ਕੇ ਦੱਸਿਆ, ਉਹ ਜਿਹੜਾ ਸਾਰਾ ਕਹਿੰਦੇ ਕਿ ਮੈਨੂੰ ਪ੍ਰਵਾਨ ਆ ਤੇ ਮੈਂ ਜਿਹੜਾ ਵਾ ਤਖਤ ਤੇ ਹਾਜ਼ਰ ਹੋ ਕੇ ਬਿਨਾਂ ਜਿਹੜੀ ਆ ਸ਼ਰਤ ਖਿਮਾ ਦਾ ਜਾਚਕ ਆ। ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਦਾਸ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਵਿੱਚ ਪਾਉਂਦੇ ਨੇ, ਚਾਹੇ ਇਹ ਭੁੱਲਾਂ ਪਾਰਟੀ ਕੋਲ, ਮਤਲਬ shiromani akali dal ਕੋਲੋਂ, ਜਾਂ ਉਸ ਸਮੇਂ ਸਰਕਾਰ, ਪੰਜਾਬ ਸਰਕਾਰ, shiromani akali dal ਦੀ ਸਰਕਾਰ ਕੋਲੋਂ, ਜਾਂ ਦਾਸ ਚੇਤ ਅਚੇਤ ਵਿੱਚ ਹੋਈਆਂ, ਜਾਣੇ ਅਣਜਾਣੇ ਵਿੱਚ ਹੋਈਆਂ, ਇਹਨਾਂ ਸਾਰੀਆਂ ਭੁੱਲਾਂ ਚੁੱਕਾਂ ਲਈ ਖਿਮਾ ਦਾ ਜਾਚਕ ਆਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗੁਰਮਤਿ ਪਰੰਪਰਾਵਾਂ ਅਨੁਸਾਰ ਜਾਰੀ ਕੀਤੇ ਹਰ ਹੁਕਮ ਦਾਸ ਅਤੇ ਮੇਰੇ ਸਾਥੀ ਖਿੜੇ ਮੱਥੇ ਪ੍ਰਵਾਨ ਕਰਨਗੇ। ਜੋ ਗੁਰਮਤਿ ਪਰੰਪਰਾਵਾਂ ਨੇ, ਜੋ ਅਕਾਲ ਤਖਤ ਸਾਹਿਬ ਤੋਂ ਗਲਤੀਆਂ ਨੂੰ ਲੈ ਕੇ ਅਗਰ ਬੰਦਾ ਗਲਤੀਆਂ ਮੰਨਦਾ, ਜੋ ਉੱਥੋਂ ਸਜ਼ਾ ਮਿਲਦੀ ਆ ਗੁਰਮਤਿ ਪਰੰਪਰਾਵਾਂ ਨਾਲ, ਉਹ ਕਹਿੰਦੇ ਕਿ ਸਾਨੂੰ ਪ੍ਰਵਾਨ ਹੋਏਗੀ। ਮੇਰੀ ਅਰਦਾਸ ਹੈ ਕਿ ਅਕਾਲ ਤਖਤ ਅਕਾਲ ਪੁਰਖ ਪੰਥ ਅਤੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਇਹ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਜਿਹੜੇ ਸ਼ਬਦ ਲਿਖੇ ਨੇ, ਇਹਦੇ ਚੋਂ ਕਿੰਤੂ ਪਰੰਤੂ ਨਹੀਂ ਪਏ। ਉਹਨਾਂ ਨੇ ਇਹ ਨਹੀਂ ਕੀਤਾ ਕਿ ਬੇਅਦਬੀ ਹੋਈ ਸੀ, ਕੌਣ ਕੌਣ ਜ਼ਿੰਮੇਵਾਰ ਸੀ, ਸੁਮੇਧ ਸਿੰਘ DGP ਲਾਉਣਾ ਕਿ ਨਹੀਂ ਲਾਉਣਾ, ਕਿਉਂ ਲਾਇਆ ਗਿਆ, ਕਿਹਨੇ ਵਿਰੋਧ ਕੀਤਾ, ਜਾਂ ਇਜ਼ਹਾਰ ਆਲਮ ਨੂੰ ਪਾਰਟੀ ਸ਼ਾਮਲ ਕਰਨਾ ਕਿ ਨਹੀਂ ਕਰਨਾ। ਉਹ ਕਹਿੰਦੇ ਮੈਂ ਇਹਨਾਂ ਕਿੰਤੂ ਪਰੰਤੂ 'ਚ ਪੈਣਾ, ਕਿਉਂਕਿ ਉਹਨਾਂ ਨੇ ਜਿਹੜੀ ਚੰਦੂ ਮਾਜਰਾ ਧੜੇ ਨੇ ਦਿੱਤੀ ਆ, ਉਹਦੇ 'ਚ ਇਹ ਚੀਜ਼ਾਂ ਚਾਰ ਮੋਟੀਆਂ ਲਿਖੀਆਂ ਸੀ। ਉਹ ਕਹਿੰਦੇ ਮੈਨੂੰ ਕਿੰਤੂ ਪਰੰਤੂ ਜਾਣ ਦੀ ਲੋੜ ਨਹੀਂ ਔਰ ਨਾ ਮੈਂ ਇੰਨੇ ਜੋਗਾ, ਤੇ ਤਰਕ ਤੇ ਦਲੀਲਾਂ ਉੱਥੇ ਦਿੱਤੀਆਂ ਜਿੱਥੇ ਜਿੱਥੇ ਕਿਸੇ ਨੂੰ ਸਮਝਾਉਣਾ ਹੋਵੇ ਜਾਂ ਲਿਖਾਉਣਾ ਹੋਵੇ। ਤੇ ਅਕਾਲ ਤਖਤ ਜਾਂ ਉਹ ਕਹਿ ਰਹੇ ਕਿ ਸਭ ਜਾਣਦਾ ਔਰ ਸਮਰਥ ਗੁਰੂ ਜਾਣੀ ਜਾਣ ਨੇ। ਉਹਨਾਂ ਨੇ ਸਾਰਾ ਕੁਝ ਕਬੂਲ ਕਰ ਲਿਆ। ਹੁਣ ਕਬੂਲ ਕਿਉਂ ਕੀਤਾ? ਕਿਉਂਕਿ ਉਹਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਸ਼ਰ ਬਹੁਤ ਮਾੜਾ, ਹਾਲਾਤ ਬਹੁਤ ਮਾੜੇ ਨੇ, ਪਾਰਟੀ ਦੀ ਸਥਿਤੀ ਬਹੁਤ ਪਤਲੀ ਆ। ਹੁਣ ਅਗਰ ਪੰਥ ਪ੍ਰਵਾਨ ਕਰ ਲੈਂਦਾ, ਇਹਨਾਂ ਨੂੰ ਮਾਫ ਕਰ ਦਿੰਦਾ ਹੈਗਾ, ਤੇ ਸ਼੍ਰੋਮਣੀ ਅਕਾਲੀ ਦਲ ਮੁੜ ਤੋਂ ਪੈਰਾਂ ਤੇ ਖੜਾ ਹੋ ਸਕਦਾ। ਹਜੇ ਉੱਠੂਗਾ ਨਹੀਂ ਹਲੇ ਤੇ, ਕਿਉਂਕਿ ਮੰਜੇ ਤੇ ਪਿਆ ਹੋਇਆ। ਮੰਜੇ ਤੇ ਜਦੋਂ ਆਪਾਂ ਉੱਠਦੇ ਨਾ, ਜਦ ਬੰਦਾ ਬਿਮਾਰ ਹੋਵੇ, ਬਿਮਾਰ ਸ਼ੁਮਾਰ ਹੋਵੇ, ਪਹਿਲਾਂ ਆਪਾਂ ਪੈਰ ਭੁੰਜੇ ਲਾਈਦੇ ਹੈਗੇ ਹਨਾ, ਫਿਰ ਖੜੇ ਹੋਣ ਦੀ ਕੋਸ਼ਿਸ਼ ਕਰਦੇ। ਹਲੇ ਤੇ ਇਹਨਾਂ ਨੇ ਉੱਠਣਾ ਵਾ, ਹਜੇ ਖੜੇ ਹੋਣੇ ਦੀ ਬਾਅਦ ਦੀ ਗੱਲ। ਹੁਣ ਲੱਗਦਾ ਕਿ ਸਿੰਘ ਸਾਹਿਬਾਨ ਮੀਟਿੰਗ ਕਰਨਗੇ ਸ਼ਾਇਦ ਇਸੇ ਮਹੀਨੇ ਕਰਨ, ਉਦੋਂ ਸਾਰੇ ਪੰਥ ਦੀਆਂ ਨਜ਼ਰਾਂ ਇਹ ਹੋਣਗੀਆਂ ਕਿ ਚਾਹੇ ਸੁਖਬੀਰ ਸਿੰਘ ਬਾਦਲ ਦਾ ਧੜਾ, ਚਾਹੇ ਚੰਦੂ ਮਾਜਰਾ ਢੀਂਡਸਾ ਹੋਣਾਂ ਦਾ ਧੜਾ, ਉਹਨਾਂ ਨੂੰ ਕੀ ਇਹ ਸਜ਼ਾ ਮਿਲਦੀ ਹੈਗੀ, ਇਹ ਅਕਾਲ ਤਖਤ ਸਾਹਿਬ ਨੇ ਫੈਸਲਾ ਕਰਨਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ 17 ਅਕਤੂਬਰ 2015 ਵਾਲੀ ਚਿੱਠੀ ਦਾ ਹਵਾਲਾ ਦਿੱਤਾ ਜਾ ਰਿਹਾ, ਉਹ ਹੁਣ ਕਿਉਂ ਹਵਾਲਾ ਦਿੱਤਾ ਜਾ ਰਿਹਾ ਵਾ? ਦੇਖੋ, parkash singh badal ਸਾਹਿਬ ਇਸ ਦੁਨੀਆ ਤੇ ਨਹੀਂ ਆ ਔਰ ਉਹਨਾਂ ਦੀ ਚਿੱਠੀ ਹੁਣ ਕਿੱਥੋਂ ਲੀਕ ਹੋਈ ਆ? ਉਹ ਚਿੱਠੀ ਬਾਹਰ ਕਿਹਨੇ ਕੱਢੀ ਹੈਗੀ ਆ? ਕੀ ਉਹ ਚਿੱਠੀ ਅਕਾਲ ਤਖਤ ਸਾਹਿਬ ਤੋਂ ਆਈ ਆ ਜਾਂ ਸ਼੍ਰੋਮਣੀ ਅਕਾਲੀ ਦਲ ਪਾਸੋਂ ਆਈ ਆ ਜਾਂ ਵਾਇਰਲ ਹੋਈ ਆ? ਉਹ ਚਿੱਠੀ ਦੀ ਹੁਣ ਕਿਉਂ ਬਾਹਰ ਕੱਢੇ ਗਏ? ਇੱਕ ਗਰਾਊਂਡ ਬਣੀ ਹੈਗੀ ਆ, ਉਸ ਗਰਾਊਂਡ ਦੇ ਵਿੱਚ ਦੇਖੋ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹ ਚਿੱਠੀ ਦਾ ਹਵਾਲਾ ਦਿੱਤਾ ਵੀ parkash singh badal ਸਾਹਿਬ ਵੇਲੇ ਜੋ ਗਲਤੀਆਂ ਸੀ ਉਹਨਾਂ ਦੇ ਨਾਲ ਚਲੀਆਂ ਗਈਆਂ, ਰਹਿੰਦੀਆਂ ਗਲਤੀਆਂ ਸੁਖਬੀਰ ਸਿੰਘ ਬਾਦਲ ਹੋਣੀਂ ਭੁਗਤਣ ਲਈ ਤਿਆਰ ਆ। ਪਰ ਉਹ ਕਹਿੰਦੇ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕੌਣ ਹੈ? ਸੁਖਬੀਰ ਸਿੰਘ ਬਾਦਲ। ਤੇ ਉਹਨਾਂ ਨੇ ਕਹਿਤਾ, ਉਹਨਾਂ ਤੇ ਉਦੋਂ ਵੀ parkash singh badal ਸਾਹਿਬ ਦੇ ਜਦੋਂ ਅੰਤਮ ਅਰਦਾਸ ਮੌਕੇ ਵੀ ਉਹਨਾਂ ਨੇ ਕਿਹਾ ਸੀ ਕਿ ਜੋ ਵੀ ਸਾਡੇ ਕੋਲ ਗਲਤੀਆਂ ਸਾਨੂੰ ਮਾਫ ਕਰ ਦਿਓ, ਪਰ ਲੋਕਾਂ ਨੇ ਹਲੇ ਮਾਫ ਨਹੀਂ ਕੀਤਾ ਹੈਗਾ। ਹੁਣ ਆਹ ਜਿਹੜਾ ਹਵਾਲਾ ਸੁਖਬੀਰ ਸਿੰਘ ਬਾਦਲ ਹੋਣਾਂ ਦਿੱਤਾ, ਇਸ ਤੇ ਪੰਥ ਮਾਫ ਕਰਦਾ ਕਿ ਨਹੀਂ ਕਰਦਾ, ਇਹ ਆਉਣ ਵਾਲਾ ਸਮਾਂ ਤੈਅ ਕਰੂਗਾ। ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਜਦੋਂ ਇਕੱਤਰਤ ਹੋਣਗੇ ਉਹਨਾਂ ਦਾ, ਉਦੋਂ ਫੈਸਲੇ ਲਏ ਜਾਣਗੇ। ਤੇ ਕਿਵੇਂ ਪਤਾ ਲੱਗੂਗਾ ਪੰਥ ਨੇ ਮਾਫ ਕੀਤਾ ਕਿ ਨਹੀਂ ਮਾਫ ਕੀਤਾ? ਸਤੰਬਰ ਮਹੀਨੇ 'ਚ ਪੰਚਾਇਤੀ ਚੋਣਾਂ ਨੇ, ਉਹਦੇ ਤੇ ਦੇਖਣ ਵਾਲੀ ਹੋਊਗੀ ਕਿ ਅਕਾਲੀ ਦਲ ਦਾ ਧੜੇ ਸਰਪੰਚ ਕਿੰਨੇ ਬਣਦੇ। ਹੋ ਸਕਦਾ ਉਹਦੇ 'ਚ ਨਾ ਪਤਾ ਲੱਗੇ, ਕਿਉਂਕਿ ਜ਼ਿਆਦਾ ਸਰਪੰਚ ਸਰਕਾਰਾਂ ਦੇ ਨਾਲ ਜੁੜੇ ਜਾਂਦੇ, ਆਪਾਂ ਉਹਨੂੰ ਸਾਈਡ ਤੇ ਰੱਖ ਦਈਏ, ਨਗਰ ਨਿਗਮ ਨੂੰ ਵੀ ਸਾਈਡ ਤੇ ਰੱਖ ਦਈਏ। ਇਹ ਜਿਹੜਾ ਟੈਸਟ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੰਥ ਨੇ ਮਾਫ ਕੀਤਾ ਕਿ ਨਹੀਂ ਕੀਤਾ ਗਾ, ਕੌਮ ਨੇ ਮਾਫ ਕੀਤਾ ਕਿ ਨਹੀਂ ਕੀਤਾ ਗਾ, ਉਹ ਸਾਨੂੰ ਕਦੋਂ ਪਤਾ ਲੱਗੂਗਾ? 2027 ਦੇ ਵਿੱਚ, ਕਿ ਸ਼੍ਰੋਮਣੀ ਅਕਾਲੀ ਦਲ ਜੇ ਉਦਣ ਚੰਗੀਆਂ ਸੀਟਾਂ ਲੈ ਗਏ, ਸਰਕਾਰ ਭਾਵੇਂ ਨਾ ਬਣੇ, ਹੋ ਸਕਦਾ ਕਿ ਚੰਗੀ ਆਪੋਜੀਸ਼ਨ ਪਾਰਟੀ ਜਾਣ, ਉਦੋਂ ਪਤਾ ਲੱਗੂਗਾ ਕਿ ਪੰਥ ਨੇ ਮਾਫ ਕਰ ਦਿੱਤਾ।